ਬੀਬੀ ਸਤਿ ਸ਼੍ਰੀ ਅਕਾਲ। ਪੈਰੀ ਪੈਨੇ ਬੀਬੀ ਤੁਹਾਡੇ। ਬੀਬੀ, ਤੁਸੀਂ ਐਂਡੀ ਉਮਰ ਕਿੰਨੀ ਹੈ, ਪਹਿਲਾਂ ਤਾਂ ਮੈਨੂੰ ਇਹ ਦੱਸੋ।
90 ਸਾਲ ਦੀ ਹੋਣੀ ਆ ਜੀ।
ਬੀਬੀ, 90 ਸਾਲ ਦੀ ਤੁਹਾਡੀ ਉਮਰ ਹੋ ਗਈ ਹੈ।
ਹਾਂਜੀ ਹਾਂਜੀ।
ਤੇ ਨਾਮ ਕੀ ਹੈ ਤੁਹਾਡਾ?
ਰਤਨੀ।
ਕਿੱਥੇ ਰਹਿੰਦੇ ਹੋ?
ਰਾਮਪੁਰ।
ਇੱਥੋਂ ਕਿੰਨੀ ਦੂਰ ਹੈ?
ਆ 2 ਮੀਟਰ ਹੋਣਾ ਜੀ, 2 ਕਿੱਲਾ।
2 ਕਿਲੋਮੀਟਰ।
ਹਾਂਜੀ।
ਅੱਛਾ, ਤੇ ਬੀਬੀ ਤੁਸੀਂ ਆ ਇੰਨੀ ਵੱਡੀ ਉਮਰ ਦੇ ਵਿੱਚ ਇਹ ਸੇਵਾ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਅਸੀਂ ਜੀ ਤੇ ਦੁਨੀਆ ਦੇ ਭਲਾ ਖਾਤਰ, ਭਲਾ ਹੋਵੇ ਦੁਨੀਆ ਦਾ ਜਿਤਨਾ ਵੀ ਹੋ ਸਕੇ। ਹਾਂਜੀ।
ਤੇ ਬੀਬੀ, ਖਾਣਾ ਪਾਣੀ ਕਿਵੇਂ?
ਹਾਂਜੀ। ਖਾਣਾ ਪਾਣੀ ਠੀਕ ਆ ਜੀ ਬਹੁਤ। ਇੱਕ ਬੱਚਾ ਆ, ਉਹਦੇ ਵੀ ਅੰਗ ਪੈਰ ਚੱਲਦੇ ਆ, ਚੂਲੇ ਦਪਵਾਏ ਉਹ ਦੋਨੇ। ਫਿਰ ਹੁਣ ਕਿਆ ਕਰੀਏ ਜੀ, ਰੋਟੀ ਤਾਂ ਖਾਣੀ ਹੋਈ ਆ। ਹੁਣ ਢਿੱਡ ਜਿਹੜਾ ਲੱਗਿਆ ਆ, ਰੋਟੀ ਤਾਂ ਖਾਣੀ ਹੋਈ ਆ, ਕਵਰ ਕਰ ਕਰਕੇ ਸੇਵਾ ਹੋਰ।
ਤੇ ਬੀਬੀ, ਘਰ ਦਾ ਖਰਚਾ ਕਿਵੇਂ ਚੱਲਦਾ ਤੁਹਾਡਾ?
ਬਸ ਜੀ ਮਹਾਰਾਜ ਦੇ ਭਰੋਸੇ ਆ। ਪਹਿਲਾਂ ਦੁੱਧ ਦੱਧ ਹੁੰਦਾ ਤਾਂ ਉਹ ਪਾ ਕੇ ਥੋੜਾ ਬਹੁਤਾ ਟਾਈਮ ਪੂਰਾ ਕਰੀ ਜਾਈਦਾ। ਹੁਣ ਚਲੋ ਦੁੱਧ ਵੀ ਚਾਹ ਪਾਣੀ ਦਾ ਹੀ ਸਰਦਾ ਬਸ ਜੀ ਮਹਾਰਾਜ ਦਾ।
ਜਦੋਂ ਤੁਸੀਂ ਇੱਥੋਂ ਸੇਵਾ ਕਰਦੇ ਹੋ ਸਾਰਾ, ਕਿੰਨੇ ਘੰਟੇ ਸੇਵਾ ਕਰਦੇ ਹੋ ਇੱਥੇ ਬੀਬੀ?
ਅਸੀਂ ਕਰਦੇ ਹਾਂ ਜੀ 8 ਘੰਟੇ ਤਾਂ ਕਰਦੇ ਹਾਂ।
ਅੱਛਾ।
ਹਾਂਜੀ।
ਕੀ ਮਨਰੇਗਾ ਵੱਲੋਂ ਕਰਦੇ ਹੋ?
ਹਾਂ, ਸੇਵਾ ਵਾਸਤੇ ਵਿੱਚ ਸੇਵਾ ਚੱਲਦੀ ਸਾਡੀ। ਹਜਾ ਸਾਡੀ ਜਾਣੀ ਕਾ ਪੈਸਾ ਪੂਸਾ ਸਾਡਾ ਹਜਾ ਕੋਈ ਨਹੀਂ ਲਾ, ਅਸੀਂ ਜਾਣੀ ਹਜੇ ਸੇਵਾ ਫਰਈਆਂ ਜੀ। ਅੱਜ 5 ਦਿਨ ਹੋ ਗਏ ਸਾਨੂੰ।
5 ਦਿਨ ਹੋ ਗਏ।
ਹਾਂਜੀ।
ਤੇ ਤੁਹਾਡੇ ਘਰ ਦੇ ਵਿੱਚ ਫਿਰ ਜਿਵੇਂ ਤੁਸੀਂ ਦੱਸਿਆ ਕਿ ਬੇਟੀ ਤੁਹਾਡੀ ਪੋਤੀ ਜਾਂ ਦੋਤੀ ਜੋ ਵੀ ਹੈ, ਅੰਗਹੀਣ ਹੈ।
ਹਾਂਜੀ ਹਾਂਜੀ।
ਤੇ ਉਹਨੂੰ ਫਿਰ ਘਰੇ ਦੇਖ ਰੇਖ ਉਹਦੀ ਕੌਣ ਕਰਦਾ?
ਇਹਦਾ ਮੁੰਡਾ ਆ ਜੀ, ਮੁੰਡਾ। ਉਹ ਮੁੰਡਾ ਹੈਗਾ, ਉਹਦਾ ਵਿਆਹ ਆ ਜਾਣੀ, ਉਹਦੇ ਦੋਨੋਂ ਚੂਲੇ ਪਵਾਏ ਹੋਏ ਆ ਜੀ।
ਅੱਛਾ, ਮੁੰਡੇ ਦੇ?
ਹਾਂਜੀ।
ਅੱਛਾ ਜੀ, ਅੱਛਾ।
ਪੋਤਾ ਪੋਤੀ ਹਜੇ ਛੋਟੇ ਆ।
ਅੱਛਾ ਜੀ।
ਹਾਂਜੀ, ਨੂੰਹ ਆ, ਉਹ ਵੀ ਢਿੱਲੀ ਮਿੱਸੀ ਕੰਮ ਕਰਦੀ, ਗਿਰ ਜਾਂਦੀ ਆ। ਹਾਂਜੀ
ਤੇ ਬੀਬੀ, ਤੁਸੀਂ ਇੰਨੇ ਦੁੱਖ ਦੇ ਵਿੱਚੋਂ ਲੰਘਦੇ ਹੋ, ਪਰ ਇਹ ਸੇਵਾ ਕਰਕੇ ਕੀ ਮਨ ਨੂੰ ਸੰਤੁਸ਼ਟੀ ਮਿਲਦੀ ਹੈ?
ਹਾਂਜੀ। ਜੀ ਹੁਣ ਆ ਜਿਹੜਾ ਕਹਿੰਦੇ ਹੁੰਦੇ ਖਵਾਜਾ ਪੀਰ ਕਿ ਮੈਂ ਕਿ ਸਾਡੀ ਫਰਿਆਦ ਕਿਸੇ ਦੀ ਸੁਣ ਲਵੇ, ਪਿੱਛੇ ਵਾਪਸ ਮੌੜਾ ਪਾ ਲਵੇ। ਹਾਂਜੀ, ਦੁਨੀਆ ਦੀ ਪਵੇ ਭਲਾ ਹੋਵੇ ਦੁਨੀਆ ਦਾ ਜਿੱਥੇ ਤੱਕ ਵੀ ਹੋਵੇ। ਹਾਂਜੀ।
ਤੇ ਬੀਬੀ, ਜਿਹੜੀਆਂ ਲੋਕਾਂ ਨੂੰ ਪਤਾ ਲੱਗ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ, ਪਰ ਸਰਕਾਰਾਂ ਨਹੀਂ ਇੱਥੇ ਆਉਂਦੀਆਂ।
ਹਾਂਜੀ।
ਕੀ ਕਹਿੰਦੇ ਹੋ ਸਰਕਾਰ ਨੂੰ ਕੀ ਕਰਨਾ ਜਾਂ ਸਰਕਾਰ ਬਾਰੇ ਤੁਸੀਂ ਕੀ ਕਹਿੰਦੇ ਹੋ?
ਸਰਕਾਰ ਜੀ ਸਾਡਾ ਤਾਂ ਕੁਛ ਨਹੀਂ ਸੋਚਦੀ ਹੈਗੀ। ਹਾਂਜੀ, ਸਰਕਾਰ
ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਭਗਤ ਸਿੰਘ ਦਾ ਬੰਦਾ ਆ ਤੇ ਮੈਂ ਬਹੁਤ ਸੋਚਦਾ ਆ।
ਉਹਨੇ ਜੀ ਕੁਛ ਨਹੀਂ ਕਰਿਆ, ਉਹਨੇ ਕੁਛ ਨਹੀਂ ਕਰਿਆ, ਪਰ ਭਗਵੰਤ ਮਾਨ ਨੇ ਨਹੀਂ ਕੁਛ ਵੀ ਕਰਿਆ। ਮਹਿੰਗਾਈ ਇੰਨੀ ਕਰੀ ਹੋਈ ਜਿਹਦਾ ਅੰਤ ਕੋਈ ਨਹੀਂ ਹੈ ਜੀ। ਹਾਂਜੀ, ਕਿਆ ਕਰੀਏ, ਮਾੜੇ ਬਹੁਤ ਚੱਲਦੇ ਸਾਡੇ ਗਰੀਬ।
ਨਾਮ ਤੁਹਾਡਾ ਰਤਨੀ ਹੈ?
ਹਾਂਜੀ।
ਸੋ ਆ ਤੁਸੀਂ ਦੇਖਿਆ ਕਿ ਮਾਤਾ ਰਤਨੀ ਜਿਹਦੀ ਉਮਰ 90 ਸਾਲ ਹੈ, 90 ਸਾਲ ਦੀ ਉਮਰ ਦੇ ਵਿੱਚ ਇਹ ਹੜ੍ਹਾਂ ਦੇ ਵਿੱਚੋਂ ਕੰਮ ਕਰ ਰਹੀ ਹੈ ਤੇ ਉਸ ਦੀ ਆਤਮਾ ਕਿਸ ਤਰ੍ਹਾਂ ਉਸ ਨੂੰ ਝੰਜੋੜਦੀ ਹੋਏਗੀ? ਕੀ ਇਹ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਨਜ਼ਰ ਨਹੀਂ ਆਉਂਦਾ? ਕਿਉਂਕਿ ਇਹ ਗੱਲ ਬੜੀ ਪੱਕੀ ਹੈ ਕਿ ਜਦੋਂ ਚੋਣਾਂ ਹੋਣੀਆਂ ਸਨ, ਜਦੋਂ ਸਰਕਾਰ ਬਣਾਉਣੀ ਸੀ, ਉਦੋਂ ਸ਼ਹੀਦ ਭਗਤ ਸਿੰਘ ਦਾ ਨਾਮ ਲਿਆ ਜਾਂਦਾ ਸੀ ਤੇ ਅੱਜ ਕਿੱਥੇ ਆ ਭਗਤ ਸਿੰਘ? ਕੀ ਭਗਤ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੋਏਗੀ? ਇਹ ਬੀਬੀ ਦੀਆਂ ਗੱਲਾਂ ਸੁਣ ਕੇ ਸਾਡੇ ਵੀ ਅੱਥਰੂ ਆਉਂਦੇ ਨੇ, ਸਾਡਾ ਦਿਲ ਦੁਖਦਾ ਹੈ ਕਿ 90 ਸਾਲ ਦੀ ਉਮਰ ਦੇ ਵਿੱਚ ਬੀਬੀ 8-8 ਘੰਟੇ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ ਤੇ ਉਹਦੇ ਪੁੱਤਰ ਦੇ ਜਿਹੜੀ ਆ ਕਿ ਉਹ ਵੀ ਅਪੰਗ ਹੈ, ਉਹਦੇ ਵੀ ਗੋਡੇ ਚੱਲਦੇ ਨਹੀਂ ਹੈ। ਸੋ ਬੜੇ ਦੁਖਾਂਤ ਦੀ ਗੱਲ ਹੈ। ਅਸੀਂ ਵੇਖਦੇ ਹਾਂ ਹੋਰ ਵੀ ਬੀਬੀਆਂ ਇਸ ਤਰ੍ਹਾਂ ਦੀਆਂ ਹੋਣਗੀਆਂ। ਹਾਂਜੀ, ਹੋਰ ਕਿਹੜੇ ਬੀਬੀ ਜੀ ਨੇ ਜੀ? ਆਓ ਜੀ।